ਜਾਂ ਕੁਝ ਵੀ ਤੁਸੀਂ ਉਹਨੂੰ ਇਸ ਤਰੀਕੇ ਨਾਲ ਸਮਝਿਆ, ਪਰ ਹੋਏਗਾ ਕੀ ਕਿ ਕੁਛ ਸਮਾਂ ਪਾ ਕੇ ਉਹ ਸੇਮ ਪੇਨ ਵਿੱਚ ਤੁਸੀਂ ਆਪ ਹੁੰਦੇ। ਉਹ ਉਹ ਐਕਚੁਅਲ ਦੇ ਵਿੱਚ ਤੁਹਾਨੂੰ ਉਹ ਪੇਨ ਲੈਸਨ ਦੇਣ ਦੇ ਲਈ ਆ ਕਿ ਤੇਰੇ ਕੋਲ ਇਦਾਂ ਦਾ ਵਿਅਕਤੀ ਆਇਆ ਸੀ। ਮੈਂ ਤੁਹਾਨੂੰ ਅੱਜ ਉਹ ਚੀਜ਼ ਜਿਹੜੀ ਕਈਆਂ ਦੇ ਲਈ ਕਨਫਿਊਜ਼ਨ ਦਾ ਕਾਰਨ ਆ, ਮੈਂ ਤੁਹਾਨੂੰ ਉਹ ਉਹ ਗੱਲ ਜਿਹੜੀ ਆ ਨਾ ਉਹ ਮੈਂ ਦੱਸੂਗੀ। ਅੱਜ ਸੱਚੀ ਮੈਂ ਬਹੁਤ ਜਗ੍ਹਾ ਤੇ ਮੈਂ ਆਲਰੇਡੀ ਇਹ ਟੈਸਟੀਮਨੀ ਦੇ ਚੁੱਕੀ ਹਾਂ, ਪਰ ਮੈਂ ਅੱਜ ਤੁਹਾਨੂੰ ਤੁਹਾਡੇ ਨਾਲ ਉਹ ਗੱਲ ਸ਼ੇਅਰ ਕਰੂੰਗੀ ਜਿਹੜੀ ਰੀਅਲੀ ਇੱਕ ਸੀਰੀਅਸ ਗੱਲ ਆ, ਔਰ ਉਹ ਗੱਲ ਆ ਮੇਰੀ ਬੇਟੀ ਨੂੰ ਲੈ ਕੇ। ਤੁਸੀਂ ਬਹੁਤ ਸਾਰੇ ਲੋਕੀ ਜਾਣਦੇ ਆ ਕਿ ਮੇਰੀ ਬੇਟੀ ਦੀ ਬਾਡੀ ਦੇ ਉੱਤੇ ਜਿਹੜੇ ਆ ਵਿਟੀਲੀਗੋ ਦੀ ਪ੍ਰੋਬਲਮ ਆ, ਜਿਹਨੂੰ ਫੁਲਵੈਰੀ ਕਹਿ ਦਿੰਦੇ ਆ, ਹਨਾ। ਬਹੁਤ ਸਾਰੇ ਲੋਕੀ ਉਹਦਾ ਮਜ਼ਾਕ ਬਣਾਉਂਦੇ ਆ, ਬਹੁਤ ਸਾਰੀਆਂ ਡਿਫਰੈਂਟ ਡਿਫਰੈਂਟ ਆਈਡੀਜ਼ ਤੋਂ ਉਹਦੀ ਪਿਕਚਰ ਲੈ ਕੇ ਜਿਹੜੀ ਆ ਉਹ ਇਦਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ। ਐਕਚੁਅਲ ਦੇ ਵਿੱਚ ਉਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੀ ਇੱਕ ਸਟੇਟਮੈਂਟ ਜਿਹੜੀ ਆ ਮੈਂਟਲੀ ਕਿਸੇ ਨੂੰ ਕਿੰਨਾ ਹਰਾਸ ਕਰ ਸਕਦੀ ਆ। ਠੀਕ ਹੈ, ਅਸੀਂ ਸਟਰੋਂਗ ਆ, ਪਰ ਬੱਚੇ ਤਾਂ ਅਜੇ ਬੱਚੇ ਹੀ ਆ ਨਾ। ਕਿਸੇ ਬੱਚੇ ਨੂੰ ਉਹ ਚੀਜ਼ਾਂ ਡੀਮੋਟਿਵ ਕਰਦੀਆਂ ਆ, ਕਿਸੇ ਬੱਚੇ ਨੂੰ ਉਹ ਚੀਜ਼ਾਂ ਜਿਹੜੀਆਂ ਆ ਕਿਸ ਲੈਵਲ ਤੱਕ ਉਹਨੂੰ ਉਹ ਮਾਨਸਿਕ ਤੌਰ ਤੇ ਡਿਪਰੈਸ਼ਨ ਦੇ ਵਿੱਚ ਲੈ ਕੇ ਜਾ ਸਕਦੀਆਂ ਆ। ਚਲੋ ਉਹ ਮੈਂ thank God ਕਿ ਪਰਮੇਸ਼ਵਰ ਨੇ ਸਾਡੇ ਬੱਚਿਆਂ ਨੂੰ ਕਦੀ ਵੀ ਡਿਪਰੈਸ਼ਨ 'ਚ ਨਹੀਂ ਜਾਣ ਦੇਣਾ, ਕਿਉਂਕਿ ਪਰਮੇਸ਼ਵਰ ਨੇ ਉਹਨਾਂ ਨੂੰ ਬੁੱਧ ਦਿੱਤੀ ਆ, ਵਿਜ਼ਡਮ ਦਿੱਤੀ ਆ, ਉਹਨਾਂ ਦੇ ਅੰਦਰ ਜਿਹੜਾ ਆ ਨਾ ਪਰਮੇਸ਼ਵਰ ਨੇ ਇੱਕ ਆਪਣਾ ਆਪਣਾ ਸ਼ਾਂਤੀ ਦਾ ਆਤਮਾ ਪਾਇਆ ਆ, ਤੇ ਉਹ ਹੁਣ ਉਹਨਾਂ ਚੀਜ਼ਾਂ ਨੂੰ ਜਿਹੜਾ ਹੈ ਉਹ ਮਾਈਂਡ ਨਹੀਂ ਕਰਦੀ। ਐਕਚੁਅਲੀ ਤੁਸੀਂ ਨਹੀਂ ਜਾਣਦੇ ਕਿ ਜਿੰਨੇ ਦਾਗ ਉਹਦੀ ਸਲੋਮੀ ਦੀ ਬਾਡੀ ਤੇ ਅੱਜ ਆ ਨਾ, ਇਹ ਤਾਂ ਇਹ ਸਿਰਫ ਪੰਜ ਪਰਸੈਂਟ ਹੈ। ਐਕਚੁਅਲ ਦੇ ਵਿੱਚ ਪ੍ਰੋਪਰ ਉਹ ਜਿਹੜੀ ਸੀ ਡੀਪਿਗਮੈਂਟੇਸ਼ਨ ਉਹਦੀ ਬਾਡੀ ਤੇ ਹੋ ਗਈ ਸੀਗੀ। ਔਰ ਉਹਦਾ ਰੀਜ਼ਨ ਕੀ ਸੀ? ਕੋਈ ਗਲਤ ਖਾਣਾ ਨਹੀਂ ਸੀ, ਉਹ ਮੇਰੀ ਗਲਤੀ ਸੀ। ਉਹ ਸਜ਼ਾ ਜੋ ਮੇਰੀ ਬੇਟੀ ਦੀ ਬਾਡੀ ਦੇ ਉੱਤੇ ਆ ਨਾ, ਉਹ ਮੇਰੀ ਗਲਤੀ ਦੀ ਸਜ਼ਾ ਹੈ। ਤੇ ਅੱਜ ਮੈਂ ਉਹ ਗਲਤੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਬਹੁਤ ਸਾਰੇ ਲੋਕੀ ਇਹ ਕਹਿੰਦੇ ਕਿ ਤੁਸੀਂ ਜੀ ਤੁਸੀਂ ਪ੍ਰਾਰਥਨਾ ਕਰਕੇ ਉਹ ਦੂਜਿਆਂ ਨੂੰ ਹੀਲ ਕਰਦੇ ਆ ਤੇ ਉਹ ਕਿਉਂ ਨਹੀਂ ਆਪਣੀ ਬੇਟੀ ਨੂੰ ਕਿਉਂ ਨਹੀਂ ਹੀਲ ਕਰਦੇ? ਬੜੀਆਂ ਬੜੀਆਂ ਤਰ੍ਹਾਂ ਦੀਆਂ ਕਨਫਿਊਜ਼ਨਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਆ। ਠੀਕ ਹੈ, ਜਿੰਨਾ ਜਿੰਨਾ ਦਿਮਾਗ ਕਿਸੇ ਨੂੰ ਮਿਲਿਆ ਹੈ ਨਾ, ਉਹ ਉਸ ਦਿਮਾਗ ਦਾ ਇਸਤੇਮਾਲ ਕਰ ਰਹੇ ਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ, ਉਦੋਂ ਮੈਂ ਪ੍ਰੋਪਰ ਤਰੀਕੇ ਦੇ ਨਾਲ ਮਿਨਿਸਟਰੀ ਦੇ ਵਿੱਚ ਨਹੀਂ ਸੀ, ਮਤਲਬ ਮੈਂ ਉਦੋਂ ਪ੍ਰਚਾਰ ਵੀ ਸ਼ਾਇਦ ਨਹੀਂ ਕਰਦੀ ਸੀ ਜਿਸ ਵੇਲੇ ਦੀ ਇਹ ਗੱਲ ਆ। ਐਕਚੁਅਲ ਦੇ ਵਿੱਚ ਮੇਰੀ ਬੇਟੀ ਜਦੋਂ ਪੈਦਾ ਹੋਈ ਆ ਤੇ ਉਹਦੀ ਬਾਡੀ ਦੇ ਉੱਤੇ ਫੁਲਵੈਰੀ ਨਹੀਂ ਸੀ। ਉਹ ਕੋਈ ਸੱਤ ਅੱਠ ਸਾਲ ਦੀ ਸੀ, ਸੈਕਿੰਡ ਕਲਾਸ ਦੇ ਵਿੱਚ ਸੀ, ਜਦੋਂ ਉਹਦੇ ਬਾਡੀ ਦੇ ਉੱਤੇ ਪਿਗਮੈਂਟੇਸ਼ਨ ਜਿਹੜੀ ਸੀ ਡੀਪਿਗਮੈਂਟ ਹੋਈ, ਜਦੋਂ ਫੁਲਵੈਰੀ ਸ਼ੁਰੂ ਹੋਈ। ਹੋਇਆ ਇਦਾਂ ਸੀ ਕਿ ਇੱਕ ਲੇਡੀ ਮੇਰੇ ਕੋਲ ਆਈ ਤੇ ਮੈਂ ਬਿਲਕੁਲ ਬੈਕ ਸਾਈਡ ਤੇ ਬੈਠੀ ਹੋਈ ਸੀਗੀ ਤੇ ਮੀਟਿੰਗ ਓਵਰ ਹੋ ਚੁੱਕੀ ਸੀਗੀ। ਤੇ ਉਹ ਲੇਡੀ ਜਦੋਂ ਮੇਰੇ ਕੋਲੇ ਆਈ ਹੈ ਨਾ, ਤੇ ਉਹਨੇ ਮੈਨੂੰ ਆਣ ਕੇ ਕਿਹਾ ਕਿ ਪਾਸਟਰ ਜੀ, ਪਾਸਟਰ ਜੀ ਨਹੀਂ ਸਿਸਟਰ ਜੀ, ਉਦੋਂ ਤਾਂ ਮੈਂ ਪਾਸਟਰ ਜੀ ਹੈ ਵੀ ਨਹੀਂ ਸੀ, ਤੇ ਸਿਸਟਰ ਜੀ ਕਿ ਮੇਰੇ ਲਈ ਨਾ ਆਪ ਪ੍ਰਾਰਥਨਾ ਕਰੋ, ਮੁਝੇ ਨਾ ਇਹ ਚਮੜੀ ਕਾ ਰੋਗ ਹੈ।
ਤਾਂ ਮੈਂ ਕਿਹਾ, ਮੈਂ ਦੇਖਿਆ, ਮੈਂ ਕਿਹਾ ਕਿੱਥੇ ਤੇਰੇ ਰੋਗ ਆ ਚਮੜੀ ਦੇ, ਤੂੰ ਤੇ ਬਿਲਕੁਲ ਠੀਕ ਆ। ਨਹੀਂ ਨਹੀਂ ਪਾਸਟਰ ਜੀ, ਆਪ ਨਾ ਮੇਰੇ ਲਈ ਪ੍ਰਾਰਥਨਾ ਕਰੋ। ਫਿਰ ਉਹਨੇ ਮੈਨੂੰ ਦਿਖਾਇਆ ਆਪਣਾ ਬਲਾਊਜ਼ ਸਾਈਡ ਤੋਂ, ਇੱਥੇ ਉਹਦੀ ਵੱਖੀ ਦੇ ਉੱਤੇ ਜਿਹੜਾ ਸੀਗਾ ਦਾਗ ਸੀਗਾ ਫਲਵੈਰੀ ਦਾ, ਹਨਾ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਕਿ ਇਹ ਕੋਈ ਪਰੇਸ਼ਾਨ ਹੋਣ ਦੀ ਗੱਲ ਨਹੀਂ ਆ, ਇਹ ਕਿਹੜਾ ਹੱਥ ਲਾਇਆ ਦੁੱਖ ਦਾ ਆ, ਤੂੰ ਇੰਨੀ ਕਾਹਤੇ ਟੈਨਸ਼ਨ ਕਰਦੀ ਆ। ਮਤਲਬ ਮੈਂ ਉਹਨੂੰ ਬਹੁਤ ਲਾਈਟਲੀ ਲਿਆ, ਬਹੁਤ ਲਾਈਟਲੀ ਲਿਆ। ਤੇ ਮੈਂ ਉਹਦੇ ਲਈ ਪ੍ਰੇਅਰ ਜਿਹੜੀ ਸੀ ਨਾ, ਇੱਦਾਂ ਹੀ ਜਿਹੜੀ ਸੀ ਖਾਨਾ ਪੂਰਤੀ ਜਿਹਨੂੰ ਕਹਿੰਦੇ ਆ, ਕਿ ਉੱਦਾਂ ਹੀ ਕਰ ਦਿੱਤੀ। ਉਹ ਪਤਾ ਨਹੀਂ ਕਿੰਨਾ ਮਨ ਲੈ ਕੇ ਮੇਰੇ ਕੋਲੇ ਆਈ ਸੀ, ਸੋਚਦੀ ਹੋਊਗੀ ਕਿ ਪਾਸਟਰ ਦੀ ਵਾਈਫ ਆ, ਪਾਸਟਰ ਦੀ ਨੂੰਹ ਆ, ਤਾਂ ਇਹ ਮੇਰੇ ਲਈ ਮਨ ਲਾ ਕੇ ਪ੍ਰਾਰਥਨਾ ਕਰੂਗੀ ਤੇ ਮੇਰੇ ਲਈ ਹੀਲਿੰਗ ਹੋ ਜਾਊਗੀ। ਤਾਂ ਮੈਂ ਉਹਨੂੰ ਜਿਹੜਾ ਸੀ, ਮੈਂ ਉਹ ਮੈਂ ਬਿਲਕੁਲ ਵੀ ਸੀਰੀਅਸਲੀ ਨਹੀਂ ਲਿਆ। ਮੈਂ ਸੱਚ ਦੱਸ ਰਹੀ, ਆਪਣੀ ਗਲਤੀ ਮੰਨਣ ਦੇ ਵਿੱਚ, ਆਪਣੀ ਗਲਤੀ ਤੋਂ ਨਾ ਸਾਨੂੰ ਸਿੱਖਣਾ ਚਾਹੀਦਾ ਆ। ਤਾਂ ਮੈਂ ਤੁਹਾਨੂੰ ਬਿਲਕੁਲ ਸੱਚ ਸੱਚੀ ਗੱਲ ਦੱਸ ਰਹੀ ਹਾਂ। ਤਾਂ ਜਦੋਂ ਮੈਂ ਉਹਦੇ ਲਈ, ਮੈਂ ਕੋਈ ਮਨ ਨਾਲ ਪ੍ਰੇਅਰ ਨਹੀਂ ਕੀਤੀ, ਮੈਂ ਉਹਨੂੰ ਟਾਲਣ ਵਾਸਤੇ ਜਿਹੜਾ ਸੀ ਮੈਂ ਪ੍ਰੇਅਰ ਕਰ ਦਿੱਤੀ। ਤੇ ਉਹ ਉਹਨੇ ਮੈਨੂੰ ਕਿਹਾ, ਕਹਿੰਦੀ ਕਿ ਅਗਰ ਇਹ ਕਿਸੇ ਹੋਰ ਨੂੰ ਪਤਾ ਲੱਗ ਗਿਆ ਸਾਡੇ ਖਾਨਦਾਨ ਦੇ ਵਿੱਚ, ਤਾਂ ਕਹਿੰਦੀ ਮੇਰੇ ਮਤਲਬ ਪੋਤੇ ਪੋਤੀਆਂ ਦੇ ਰਿਸ਼ਤੇ ਜਿਹੜੇ ਆ ਨਾ ਉਹ ਹੋਣੇ ਨਹੀਂ, ਕਿਉਂਕਿ ਇਹ ਇਹ ਜਿਹੜੀ ਆ ਜੱਦੀ ਪੁਸ਼ਤੀ ਗਿਣੀ ਜਾਂਦੀ ਕਿ ਇਹ ਬਿਮਾਰੀ ਜਿਹੜੀ ਜੱਦੀ ਪੁਸ਼ਤੀ ਚੱਲਦੀ ਆ। ਤਾਂ ਮੈਂ ਕਿਹਾ ਲੈ ਦੱਸ, ਉਹੀ ਪੁਰਾਣੇ ਲੋਕਾਂ ਵਾਲੀਆਂ ਗੱਲਾਂ ਵੀ ਕਿੱਦਾਂ ਦੀਆਂ ਆਵਾਗੌਣ ਗੱਲਾਂ ਇਹ ਲੇਡੀ ਜਿਹੜੀ ਆ ਕਰਦੀ ਆ। ਉਦੋਂ ਅਜੇ ਮੇਰੀ ਬੇਟੀ ਜਿਹੜੀ ਸੀ ਮੇਰੇ ਖਿਆਲ ਦੇ ਵਿੱਚ ਪੰਜ ਕੁ ਸਾਲ ਦੀ ਹੋਊਗੀ। ਕੀ ਹੋਇਆ ਕਿ ਕੁਛ ਸਮਾਂ ਪਾ ਕੇ ਅਚਾਨਕ ਹੀ ਦੇਖਿਆ ਕਿ ਮੇਰੀ ਬੇਟੀ ਦੇ ਜਿਹੜਾ ਪੈਰ ਆ ਨਾ ਉਹਦੇ ਉੱਤੇ ਫੁਲਵੈਰੀ ਸ਼ੁਰੂ ਹੋ ਗਈ। ਔਰ ਸਾਨੂੰ ਪਤਾ ਵੀ ਨਹੀਂ ਸੀ ਉਹ ਫੁਲਵੈਰੀ ਆ। ਸਾਨੂੰ ਲੱਗਦਾ ਕਈ ਵਾਰੀ ਬੱਚਿਆਂ ਨੇ ਨਾ ਰਗੜ ਰੁਗੜ ਲਵਾਈ ਹੁੰਦੀ ਆ ਤੇ ਉਹ ਰਗੜ ਦੇ ਨਿਸ਼ਾਨ ਆ ਕਿ ਕੁਛ ਦਿਨਾਂ ਬਾਅਦ ਠੀਕ ਹੋ ਜੂਗੇ, ਪਰ ਦੇਖਿਆ ਕਿ ਉਹ ਨਿਸ਼ਾਨ ਜਿਹੜੇ ਸੀ ਦਿਨਾਂ ਵਿੱਚ ਹੀ ਜਿਹੜੇ ਫੈਲਣ ਲੱਗ ਗਏ। ਦੋ ਕੁ ਸਾਲ ਬਾਅਦ ਦੇ ਵਿੱਚ, ਜਿੱਦਾਂ ਵੀ ਪੰਜ ਕੁ ਸਾਲ ਦੀ ਸੀ ਜਦੋਂ ਮੈਂ ਇੱਦਾਂ ਰਿਐਕਟ ਕੀਤਾ ਕਿਸੇ ਲੇਡੀ ਦੇ ਨਾਲ, ਤੇ ਫਿਰ ਦੇਖਿਆ ਤੇ ਉਹ ਫੈਲਣੇ ਸ਼ੁਰੂ ਹੋ ਗਏ ਔਰ ਦਿਨਾਂ ਦੇ ਵਿੱਚ ਹੀ ਫੈਲਣ ਲੱਗ ਗਏ। ਔਰ ਅਸੀਂ ਜਿਹੜਾ ਸੀ ਉਹਨੂੰ ਚੈੱਕ ਕਰਵਾਇਆ, ਡੀ ਐਮ ਸੀ ਲੈ ਕੇ ਗਏ ਜਾਂ ਜਿੱਥੇ ਜਿੱਥੇ ਕਰਵਾ ਸਕਦੇ ਸੀ ਉਹ ਸਾਰਾ ਕੁਛ ਚੈੱਕ ਕਰਵਾਇਆ, ਪਰ ਉਹਦਾ ਕੋਈ ਫਾਇਦਾ ਨਹੀਂ ਹੋਇਆ। ਉਹ ਵੱਧਦੀ ਹੀ ਜਾ ਰਹੀ ਸੀ, ਵੱਧਦੀ ਹੀ ਜਾ ਰਹੀ ਸੀ। ਕਿਉਂ ਵੱਧ ਰਹੀ ਸੀ? ਕਿਉਂਕਿ ਜਦੋਂ ਤੱਕ ਅਸੀਂ ਆਪਣੀ ਗਲਤੀ ਦੀ ਮਾਫੀ ਨਹੀਂ ਮੰਗਦੇ ਪਰਮੇਸ਼ਵਰ ਦੇ ਕੋਲੋਂ, ਉਨੀ ਦੇਰ ਤੱਕ ਕਿੱਦਾਂ ਉਹ ਜਿਹੜਾ ਸਰਾਪ ਸਾਡੇ ਉੱਤੇ ਆਇਆ ਜਾਂ ਉਹ ਕਸ਼ਟ ਜਿਹੜਾ ਸਾਡੇ ਉੱਤੇ ਆਇਆ, ਉਹ ਕਿੱਦਾਂ ਰੁਕ ਸਕਦਾ ਹੈ? ਤੇ ਉਹ ਰੁਕ ਹੀ ਨਹੀਂ ਰਹੀ ਸੀਗੀ। ਤਾਂ ਕੀ ਹੋਇਆ, ਚਲੋ ਅਸੀਂ ਸਾਰੀਆਂ ਮੈਡੀਸਿਨਸ ਜਿਹੜੀਆਂ ਆ ਨਾ ਉਹ ਬੰਦ ਕਰ ਦਿੱਤੀਆਂ। ਸਾਨੂੰ ਡਾਕਟਰ ਬਹੁਤ ਹੀ ਨਾਰਥ ਇੰਡੀਆ ਦੇ ਜਿਹੜੇ ਸਕਿਨ ਸਪੈਸ਼ਲਿਸਟ ਆ ਡਾਕਟਰ ਭੂਸ਼ਣ, ਉਹਨਾਂ ਨੇ ਸਾਨੂੰ ਕਿਹਾ ਕਿ ਦੇਖੋ ਇਹ ਐਕਸਪੈਰੀਮੈਂਟਸ ਹੀ ਹੁੰਦੇ ਆ, ਜਿੰਨੀਆਂ ਵੀ ਇਸ ਚੀਜ਼ ਦੀਆਂ ਟਰੀਟਮੈਂਟਸ ਆ, ਐਕਚੁਅਲ ਦੇ ਵਿੱਚ ਇਹਦਾ ਐਕਚੁਅਲ ਟਰੀਟਮੈਂਟ ਕੋਈ ਨਹੀਂ ਹੈਗਾ ਕਿ ਤੁਸੀਂ ਜਿੱਥੋਂ ਮਰਜ਼ੀ ਇਹਦੀ ਦਵਾਈ ਲੈ ਲਓ, ਵਿਦੇਸ਼ ਵਿੱਚੋਂ ਵੀ ਤੁਸੀਂ ਜਾਓਗੇ ਤਾਂ ਤੁਹਾਨੂੰ ਐਕਚੁਅਲ ਟਰੀਟਮੈਂਟ ਇਹਦਾ ਨਹੀਂ ਮਿਲਣਾ। ਇਹ ਇੱਕ ਤਰ੍ਹਾਂ ਦੀ ਡੀਪਿਗਮੈਂਟੇਸ਼ਨ ਆ। ਤੇ ਉਹਨਾਂ ਨੇ ਡਾਇਲੋਗ ਬੋਲਿਆ ਇੱਕ, ਕਹਿੰਦੇ ਇਹ ਕੋਈ ਵੀ ਜਿਹੜਾ ਆ ਨਾ ਇਹ ਪੇਨਫੁਲ ਚੀਜ਼ ਨਹੀਂ ਆ। ਤਾਂ ਜਦੋਂ ਉਹਨਾਂ ਨੇ ਕਿਹਾ ਨਾ ਇਹ ਪੇਨਫੁਲ ਚੀਜ਼ ਨਹੀਂ ਆ, ਮੈਨੂੰ ਲੱਗਾ ਕਿ ਡਾਕਟਰ ਲਈ ਇਹ ਗੱਲ ਕਿੰਨੀ ਈਜ਼ੀ ਆ ਕਹਿਣੀ ਕਿ ਇਹ ਪੇਨਫੁਲ ਨਹੀਂ ਆ। ਠੀਕ ਹੈ, ਇਹ ਚਮੜੀ ਤੇ ਪੇਨ ਨਹੀਂ ਕਰਦਾ, ਪਰ ਇਹ ਮੈਂਟਲੀ ਕਿੰਨਾ ਪੇਨ ਕਰਦਾ ਤੈਨੂੰ ਕੀ ਪਤਾ।
ਅੱਛਾ, ਉਹ ਉਹ ਗੱਲ ਹੋ ਗਈ। ਉਹਦੇ ਬਾਅਦ ਦੇ ਵਿੱਚ ਜਦੋਂ ਮੈਂ ਪ੍ਰੇਅਰ ਕਰਨਾ ਸ਼ੁਰੂ ਕੀਤਾ ਕਿ ਇਹ ਹੋਇਆ ਕੀ ਆ, ਇੱਕ ਵਾਰੀ ਸਾਡੇ ਘਰ ਦੇ ਵਿੱਚ ਵੀ ਕੋਈ ਆਇਆ ਇੱਦਾਂ ਤੇ ਉਹਨਾਂ ਨੇ ਐਕਚੁਅਲੀ ਉਹ ਵੀ ਸੇਮ ਚੀਜ਼ ਦੇ ਲਈ ਪ੍ਰੇਅਰ ਕਰਵਾਉਣ ਵਾਸਤੇ ਆਏ ਸੀਗੇ, ਤੇ ਮੇਰੀ ਬੇਟੀ ਜਦੋਂ ਉਹਨਾਂ ਦੇ ਲਈ ਪਾਣੀ ਲੈ ਕੇ ਆਈ ਤੇ ਉਹਨਾਂ ਨੇ ਦੇਖਿਆ ਕਿ ਉਹਦੇ ਬਾਡੀ ਦੇ ਉੱਤੇ ਫਲਵੈਰੀ ਆ ਤੇ ਉਹ ਉੱਠ ਕੇ ਚਲੇ ਗਏ। ਉਸ ਦਿਨ ਮੈਨੂੰ ਸਭ ਤੋਂ ਜ਼ਿਆਦਾ ਹਰਟ ਹੋਇਆ। ਕਹਿੰਦੇ ਕਿ ਤੁਹਾਡੀ ਤਾਂ ਆਪਣੀ ਕੁੜੀ ਨੂੰ ਇਹ ਜਿਹੜੀ ਪ੍ਰੋਬਲਮ ਆ ਤੇ ਅਸੀਂ ਤੇ ਇਹੀ ਚੀਜ਼ ਲਈ ਪ੍ਰੇਅਰ ਕਰਵਾਉਣ ਆਏ ਸੀ, ਤੇ ਤੁਸੀਂ ਕਿੱਦਾਂ ਹੀਲ ਹੋਊਗੀ, ਸਾਡੇ ਨਹੀਂ ਹੋ ਸਕਦੀ। ਉਹਨਾਂ ਨੇ ਪਾਣੀ ਵੀ ਨਹੀਂ ਪੀਤਾ ਤੇ ਚਲੇ ਗਏ। ਉਸ ਦਿਨ ਸਭ ਤੋਂ ਜ਼ਿਆਦਾ ਮੈਨੂੰ ਪੇਨ ਹੋਈ ਕਿ ਵਾਕਿਆ ਹੀ ਇਹ ਚੀਜ਼ ਜਿਹੜੀ ਹੈ ਨਾ ਪੇਨਫੁਲ ਆ। ਔਰ ਜਦੋਂ ਮੈਂ ਪ੍ਰੇਅਰ ਕਰ ਰਹੀ ਸੀ ਕਿ ਪ੍ਰਭੂ ਇਹ ਕੀ ਆ, ਕੀ ਆ, ਤਾਂ ਪਰਮੇਸ਼ਵਰ ਨੇ ਮੇਰੇ ਉੱਤੇ ਫਿਰ ਪ੍ਰਗਟ ਕੀਤਾ ਆਤਮਾ ਦੇ ਵਸੀਲੇ ਦੇ ਨਾਲ ਕਿ ਤੈਨੂੰ ਯਾਦ ਆ ਇੱਕ ਲੇਡੀ ਤੇਰੇ ਕੋਲ ਆਈ ਸੀ ਤੇ ਤੂੰ ਉਹਨੂੰ ਸੇਮ ਚੀਜ਼ ਕਹੀ ਸੀਗੀ ਕਿ ਇਹ ਪੇਨ ਨਹੀਂ ਕਰਦੀ, ਪਰ ਇਹ ਕਿੰਨਾ ਪੇਨਫੁਲ ਆ, ਤੈਨੂੰ ਹੁਣ ਸਮਝ ਆਈ? ਇਹ ਉਹ ਤਾਂ ਬੱਚੀ ਆ, ਉਹਨੇ ਕੋਈ ਗਲਤੀ ਕੀਤੀ ਨਹੀਂ, ਪਾਪ ਤੇ ਪੁੰਨ ਦਾ ਤੇ ਉਹਨੂੰ ਕੁਝ ਪਤਾ ਹੀ ਨਹੀਂ ਆ। ਔਰ ਉਦੋਂ ਤੱਕ ਮੇਰੀ ਬੇਟੀ ਦੀ ਬਾਡੀ ਆਲਮੋਸਟ ਜਿਹੜੀ ਆ ਅਠਾਨਵੇਂ ਪਰਸੈਂਟ ਜਿਹੜੀ ਸੀ ਚਿੱਟੀ ਹੋ ਚੁੱਕੀ ਸੀ, ਸਿਰਫ ਉਹਦੇ ਨੋਜ਼ ਦੇ ਉੱਤੇ ਹੀ ਬਰਾਊਨ ਕਲਰ ਰਹਿ ਗਿਆ ਸੀ, ਬਾਕੀ ਸਾਰੀ ਟੋਟਲ A to Z ਉਹ ਜਿਹੜੀ ਸੀ ਵਾਈਟ ਹੋ ਚੁੱਕੀ ਸੀਗੀ। ਔਰ ਜਦੋਂ ਮੈਨੂੰ ਉਹ ਚੀਜ਼ ਸਮਝ ਦੇ ਵਿੱਚ ਆਈ, ਸੱਚੀ ਮੈਂ ਰਿਪੈਂਟੈਂਸ ਦੇ ਵਿੱਚ ਗਈ, ਮੈਂ ਪਸ਼ਚਾਤਾਪ ਕੀਤਾ ਕਿ ਵਾਕਿਆ ਹੀ ਪ੍ਰਭੂ ਜੀ ਮੇਰੀ ਗਲਤੀ ਆ, ਮੇਰੀ ਗਲਤੀ ਦੇ ਦਾਗ ਆ ਇਹ। ਕਿਉਂਕਿ ਸਾਡੀ ਕਈ ਵਾਰੀ ਅਸੀਂ ਆਪਣੀ ਕਿਸੇ ਗਲਤੀ ਦਾ ਕਰਕੇ ਬਿਮਾਰ ਹੁੰਦੇ ਨਾ, ਤੇ ਅਸੀਂ ਇੰਨਾ ਉਸ ਦ- ਦੁੱਖ ਨੂੰ ਮਹਿਸੂਸ ਨਹੀਂ ਕਰਦੇ, ਓਨਾ ਅਸੀਂ ਉਸ ਦਰਦ ਨੂੰ ਮਹਿਸੂਸ ਨਹੀਂ ਕਰਦੇ ਜਿੰਨਾ ਅਸੀਂ ਆਪਣੇ ਬੱਚਿਆਂ ਦੇ ਦਰਦ ਨੂੰ ਮਹਿਸੂਸ ਕਰਦੇ। ਕਿਉਂਕਿ ਤੁਸੀਂ ਦੇਖੋ, ਜੇ ਬੱਚਾ ਭਾਵੇਂ ਛੋਟਾ ਹੀ ਆ, ਜੇ ਉਹਨੂੰ ਬੁਖਾਰ ਚੜਿਆ ਨਾ, ਤੇ ਤੁਸੀਂ ਕਹਿੰਦੇ ਆ, ਮਾਂ ਕਹਿੰਦੀ ਇਹ ਠੀਕ ਹੋ ਜਾਵੇ, ਉਦੋਂ ਤਾਂ ਮੈਨੂੰ ਬੁਖਾਰ ਹੋ ਜਾਂਦਾ, ਇਹਦੀ ਥਾਂ ਤੇ ਮੈਂ ਬਿਮਾਰ ਹੋ ਜਾਂਦੀ, ਪਰ ਬੱਚੇ ਦਾ ਦੁੱਖ ਨਹੀਂ ਜਰਿਆ ਜਾਂਦਾ। ਤਾਂ ਸਾਡੀਆਂ ਜਿਹੜੀਆਂ ਗਲਤੀਆਂ ਆ ਨਾ, ਉਹ ਸਾਡੇ ਬੱਚਿਆਂ ਦੇ ਉੱਤੇ ਜਿਹੜੀਆਂ ਆ ਉਹ ਆਉਂਦੀਆਂ ਆ, ਤੇ ਤਦ ਸਾਨੂੰ ਅਸੀਂ ਚੰਗੇ ਤਰੀਕੇ ਨਾਲ ਫੇਰ ਸਮਝਦੇ ਕਿ ਹਾਂ ਜੀ ਵਾਕਿਆ ਹੀ ਜਿਹੜਾ ਆ ਨਾ ਉਹ ਸਾ- ਇਹ ਸਾਡੀ ਗਲਤੀ ਆ, ਸਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਉਸ ਦੁੱਖ ਨੂੰ ਅਸੀਂ ਫੇਰ ਸਮਝਦੇ ਹਾਂ। ਠੀਕ ਇੱਦਾਂ ਹੀ ਮੇਰੇ ਨਾਲ ਹੋਇਆ ਸੀਗਾ। ਤੇ ਜਦੋਂ ਫਿਰ ਮੈਂ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ, ਮੇਰੇ ਉੱਤੇ ਉਹ ਚੀਜ਼ ਪ੍ਰਗਟ ਹੋਈ, ਮੈਂ ਫਿਰ ਉਸਦੀ ਤੌਬਾ ਕੀਤੀ। ਜਦੋਂ ਮੈਂ ਤੌਬਾ ਕੀਤੀ ਤਾਂ ਫਿਰ ਪਰਮੇਸ਼ਵਰ ਨੇ ਇੱਕ ਰਸਤਾ ਮੈਨੂੰ ਦਿਖਾਇਆ, ਔਰ ਉਹ ਰਸਤਾ ਪ੍ਰਾਰਥਨਾ ਹੀ ਸੀ ਕਿ ਸਲੋਮੀ ਪ੍ਰਾਰਥਨਾ ਕਰੇ ਅਰਲੀ ਮਾਰਨਿੰਗ ਤੇ ਮੈਂ ਰਿਪੈਂਟੈਂਸ ਦੇ ਵਿੱਚ ਰਵਾਂ, ਮੈਂ ਇਸ ਚੀਜ਼ ਦਾ ਪਸ਼ਚਾਤਾਪ ਕਰਾਂ ਔਰ ਮੈਂ ਪ੍ਰਾਰਥਨਾ ਕਰਾਂ ਪਰਮੇਸ਼ਵਰ ਦੇ ਅੱਗੇ, ਪ੍ਰੋਮਿਸ ਕਰਾਂ ਪਰਮੇਸ਼ਵਰ ਦੇ ਨਾਲ ਕਿ ਅੱਜ ਤੋਂ ਮੈਂ ਕਿਸੇ ਦੀ ਵੀ ਦੁੱਖ ਨੂੰ, ਤਕਲੀਫ ਨੂੰ ਮੈਂ ਲਾਈਟਲੀ ਨਹੀਂ ਲਵਾਂਗੀ, ਔਰ ਜੋ ਮੇਰੇ ਲਾਈਫ ਦੇ ਵਿੱਚ ਪਰਮੇਸ਼ਵਰ ਭੇਜੂਗਾ ਮੈਂ ਉਹਨੂੰ ਸਮਝ ਦੇ ਨਾਲ ਲਵਾਂਗੀ। ਤਾਂ ਜਦੋਂ ਮੈਂ ਇਹ ਪ੍ਰੋਮਿਸ ਕੀਤਾ ਔਰ ਜਦ ਮੈਂ ਉਸ ਚੀਜ਼ ਨੂੰ ਜਿਹੜਾ ਸੀ ਮੈਂ ਪਸ਼ਚਾਤਾਪ ਦੇ ਵਿੱਚ ਗਈ, ਤਾਂ ਬਿਨਾਂ ਕਿਸੇ ਦਵਾਈ ਦੇ ਸਲੋਮੀ ਨੇ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ, ਚਰਚ ਵਿੱਚ ਜਾਣਾ ਉਹਨੇ ਅਰਲੀ ਮਾਰਨਿੰਗ ਆਪਣੇ ਗ੍ਰੈਂਡ ਮਾਮਾ ਦੇ ਨਾਲ। ਤਾਂ ਅਸੀਂ ਅਹ, ਜਿਹੜਾ ਮੈਂ ਸੀਗਾ, ਮੈਂ ਆਪਣੀ ਤੌਬਾ ਦੇ ਵਿੱਚ ਰਹਿਣਾ ਔਰ ਮੈਂ ਉਸ ਚੀਜ਼ ਦਾ ਪਸ਼ਚਾਤਾਪ ਜਿਹੜਾ ਸੀ ਦਿਨ ਰਾਤ ਮੇਰੇ ਮਨ ਦੇ ਅੰਦਰ ਚੱਲਦਾ ਸੀਗਾ। ਜਦੋਂ ਉਹ ਇਸ ਤਰੀਕੇ ਦੇ ਨਾਲ ਕਰਨਾ ਸ਼ੁਰੂ ਕੀਤਾ ਤੇ ਕੀ ਹੋਇਆ, ਪਿਗਮੈਂਟੇਸ਼ਨ ਵਾਪਸ ਹੋਣੀ ਸ਼ੁਰੂ ਹੋ ਗਈ।
ਤਾਂ ਉਹਦੀ ਪਿਗਮੈਂਟੇਸ਼ਨ ਤੁਸੀਂ ਹੁਣ ਤੁਸੀਂ ਦੇਖ ਸਕਦੇ ਕਿ ਸਿਰਫ ਦੋ ਪਰਸੈਂਟ ਜਿਹੜੀ ਆ ਨਾ ਉਹ ਰਹਿ ਗਈ ਆ ਉਹਦੇ ਬਾਡੀ ਦੇ ਉੱਤੇ ਦਾਗ, ਬਾਕੀ ਸਾਰੇ ਦੇ ਸਾਰੇ ਜਿਹੜੇ ਆ ਉਹ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਕਵਰ ਹੋ ਚੁੱਕੇ ਆ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਕਦੀ ਕਿਸੇ ਦਾ ਮਜ਼ਾਕ ਨਾ ਉਡਾਓ, ਕਦੀ ਕਿਸੇ ਦੇ ਦੁੱਖ ਨੂੰ ਲਾਈਟਲੀ ਨਾ ਲਓ, ਕਦੀ ਕਿਸੇ ਦੀ ਉਹ ਜਿਹੜੀ ਚੀਜ਼ ਕੋਈ ਤੁਹਾਡੇ ਨਾਲ ਆਪਣਾ ਦੁੱਖ ਸ਼ੇਅਰ ਕਰ ਰਿਹਾ ਆ ਨਾ, ਤੁਸੀਂ ਉਸ ਚੀਜ਼ ਨੂੰ ਇਸ ਤਰੀਕੇ ਨਾਲ ਨਾ ਲਵੋ, ਅਦਰਵਾਈਜ਼ ਤੁਹਾਨੂੰ ਸਬਕ ਸਿਖਾਉਣ ਦੇ ਲਈ ਤੁਹਾਡਾ ਪਾਸਾ ਪਲਟ ਸਕਦਾ ਆ। ਤਾਂ ਮਤਲਬ ਮੇਰੇ ਲਈ ਉਹ ਇੰਨੀ ਜ਼ਿਆਦਾ ਸਜ਼ਾ ਸੀਗੀ ਕਿ ਮੈਂ ਜਦ ਵੀ ਦੇਖਦੀ ਸੀ, ਮੈਨੂੰ ਆਲ ਦਾ ਟਾਈਮ ਆਪਣੀ ਗਲਤੀ ਐਵਰੀ ਡੇ ਰਿਅਲਾਈਜ਼ ਹੁੰਦੀ ਸੀ, ਐਵਰੀ ਡੇ ਰਿਅਲਾਈਜ਼ ਹੁੰਦੀ ਸੀ ਉਹ ਚੀਜ਼ ਕਿ ਵਾਕਿਆ ਹੀ ਇਹ ਮੇਰੀ ਗਲਤੀ ਆ, ਇਹ ਮੇਰੀ ਗਲਤੀ ਆ ਕਿ ਇਸ ਬੱਚੇ ਦੀ ਬੱਚੇ ਨੂੰ ਤਾਂ ਜੇ ਗਲਤੀ ਦਾ ਪਤਾ ਹੀ ਨਹੀਂ ਹੈ, ਇਸ ਬੱਚੇ ਪਾਪ ਤਾਂ ਮਤਲਬ ਪੰਜ ਸਾਲ ਦਾ ਬੱਚਾ ਕੀ ਪਾਪ ਕਰੂਗਾ, ਸੱਤ ਸਾਲ ਦਾ ਬੱਚਾ ਕੀ ਪਾਪ ਕਰੂਗਾ। ਉਹ ਤਾਂ ਸਾਡੀਆਂ ਹੀ ਗਲਤੀਆਂ ਜਿਹੜੀਆਂ ਆ ਨਾ, ਉਹ ਕਈ ਵਾਰੀ ਸਾਨੂੰ ਸਬਕ ਸਿਖਾਉਣ ਦੇ ਲਈ ਸਾਡੇ ਅੱਗੇ ਆਉਂਦੀਆਂ ਆ। ਕਿਉਂਕਿ ਤੁਸੀਂ ਦੇਖੋ ਨਾ, ਤੁਸੀਂ ਤੁਸੀਂ ਜਿੱਦਾਂ ਦੀ ਬਾਲ ਥਰੋ ਕਰੋਗੇ ਉਹ ਹੀ ਤੁਹਾਡੇ ਕੋਲੇ ਰਿਵਰਸ ਆਉਣੀ ਆ। ਤਾਂ ਜੋ ਤੁਸੀਂ ਸਿੱਟੋਗੇ ਉਹ ਤੁਹਾਡੇ ਵੱਲ ਨੂੰ ਵਾਪਸ ਮੁੜਨਾ ਹੀ ਮੁੜਨਾ ਆ। ਤਾਂ ਇਸ ਲਈ ਮਤਲਬ ਜੋ ਤੁਸੀਂ ਦੇ ਰਹੇ ਹੋ ਉਹ ਹੀ ਤੁਹਾਨੂੰ ਰਿਟਰਨ ਦੇ ਵਿੱਚ ਮਿਲਣਾ ਆ। ਔਰ ਜਿਸ ਨਾਪ ਨਾਲ ਵਚਨ ਦੇ ਵਿੱਚ ਲਿਖਿਆ ਤੁਸੀਂ ਮਿਣ ਕੇ ਦਿਓਗੇ, ਉਸੇ ਮਾਪ ਦੇ ਨਾਲ ਸਗੋਂ ਡੁੱਲਦਾ ਡੁੱਲਦਾ ਕਹਿੰਦਾ ਤੁਹਾਨੂੰ ਦਿੱਤਾ ਜਾਊਗਾ। ਤੇ ਅਗਰ ਤੁਸੀਂ ਕਿਸੇ ਨੂੰ ਇਗਨੋਰ ਕੀਤਾ ਵਨ ਟਾਈਮ, ਤਾਂ ਤੁਹਾਨੂੰ ਇਗਨੋਰ ਡੁੱਲਦਾ ਡੁੱਲਦਾ ਕੀਤਾ ਜਾਊਗਾ ਨਾ, ਤਾਂ ਤੁਸੀਂ ਮੈਕਸਿਮਮ ਟਾਈਮ ਜਿਹੜਾ ਆ ਇਗਨੋਰ ਕੀਤੇ ਜਾਓਗੇ। ਤਾਂ ਇਸ ਲਈ ਮੈਂ ਤੁਹਾਨੂੰ ਅੱਜ ਉਹ ਚੀਜ਼ ਦੱਸੀ, ਕਿਉਂਕਿ ਕਿਸੇ ਨੂੰ ਉਸ ਚੀਜ਼ ਦੀ ਹਕੀਕਤ ਦਾ ਪਤਾ ਹੀ ਨਹੀਂ ਕਿ ਉਹਦੇ ਬਿਹਾਈਂਡ ਦਾ ਸੀਨ ਕੀ ਆ। ਲੋਕੀ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਆ ਉਹ ਕ੍ਰੀਏਟ ਕਰਦੇ ਆ ਜਿਹੜੀਆਂ ਕਿਸੇ ਨੂੰ ਮੈਂਟਲੀ ਪਤਾ ਨਹੀਂ ਕਿੰਨਾ ਡਿਸਟਰਬ ਕਰ ਸਕਦੀਆਂ ਆ। ਔਰ ਵੱਖ-ਵੱਖ ਤਰੀਕੇ ਨਾਲ ਜਿਹੜਾ ਈਵਨ then ਕਿ ਜਿਹੜੇ ਕ੍ਰਿਸਚਨ ਫੈਲੋਜ਼ ਆ ਉਹ ਹੀ ਜਿਹੜੇ ਆ ਨਾ ਇਸ ਤਰੀਕੇ ਦੇ ਨਾਲ ਗੱਲਾਂ ਕਰਦੇ ਆ। ਮੈਨੂੰ ਮੈਨੂੰ ਹੁਣ ਉਹਨਾਂ ਦੀਆਂ ਗੱਲਾਂ ਤੇ ਦੁੱਖ ਨਹੀਂ ਹੁੰਦਾ, ਕਿਉਂਕਿ ਮੈਨੂੰ ਇੱਕ ਗੱਲ ਸਮਝ ਦੇ ਵਿੱਚ ਆ ਗਈ ਕਿ ਹਾਂ, ਜਿੰਨੀ ਸਾਨੂੰ ਕਿਸੇ ਨੇ ਸਾਨੂੰ ਸਮਝ ਪ੍ਰਾਪਤ ਹੋਈ ਹੈ ਨਾ, ਜਿਹਨੂੰ ਕਿਸੇ ਨੂੰ ਅਸੀਂ ਫੋਲੋ ਕਰਦੇ, ਜਿੱਥੋਂ ਸਾਨੂੰ ਸਮਝ ਪ੍ਰਾਪਤ ਹੋਈ ਹੈ, ਹਰ ਬੰਦਾ ਆਪਣੀ ਸਮਝ ਦੇ ਹਿਸਾਬ ਨਾਲ ਚੱਲਦਾ ਹੈ। ਤਾਂ ਜਦੋਂ ਮੇਰੇ ਉੱਤੇ ਸਮਝ ਖੁੱਲੀ, ਰਾਈਟ, ਜਦੋਂ ਮੇਰੇ ਉੱਤੇ ਸਮਝ ਖੁੱਲੀ ਤੇ ਮੈਂ ਆਪਣੀ ਗਲਤੀ ਨੂੰ ਸਮਝਿਆ, ਮੈਂ ਆਪਣੀ ਗਲਤੀ ਨੂੰ ਮੰਨਿਆ, ਤੇ ਮੈਂ ਜਦੋਂ ਗਲਤੀ ਨੂੰ ਮੰਨ ਲਿਆ ਤੇ ਮੈਨੂੰ ਮੈਨੂੰ ਉਹਦਾ ਆਨਸਰ ਮਿਲਿਆ ਕਿ ਪਰਮੇਸ਼ਵਰ ਨੇ ਮੇਰੀ ਬੇਟੀ ਦੀ ਲਾਈਫ ਦੇ ਵਿੱਚ ਜਿਹੜਾ ਹੀਲਿੰਗ ਦਾ ਪ੍ਰੋਸੈਸ ਕਰ ਦਿੱਤਾ। ਬਹੁਤ ਸਾਰੇ ਲੋਕੀ ਜਿਹੜੇ ਆ ਉਹ ਦੂਜੇ ਦੇ ਬੱਚਿਆਂ ਦਾ ਮਜ਼ਾਕ ਉਡਾਉਂਦੇ ਰਹਿੰਦੇ ਆ ਕਿ ਇਹਦੇ ਨਿਆਣੇ ਚੰਗੇ ਨਹੀਂ ਆ, ਇਹਦਾ ਮੁੰਡਾ ਜਿਹੜਾ ਆ ਉਹ ਗਲਤ ਆ, ਇਹਦੀ ਕੁੜੀ ਗਲਤ ਆ, ਇੱਦਾਂ ਦੀਆਂ ਗੱਲਾਂ ਕਰਦੇ ਰਹਿੰਦੇ। ਫਿਰ ਉਹਨਾਂ ਦੇ ਆਪਣੇ ਘਰ ਦੇ ਵਿੱਚ ਉਹ ਚੀਜ਼ ਹੋ ਜਾਂਦੀ ਆ। ਕਿਉਂ? ਕਿਉਂਕਿ ਅਸੀਂ ਦੂਜੇ ਦਾ ਮਜ਼ਾਕ ਉਡਾਇਆ ਹੈ। ਯਾਦ ਰੱਖੋ, ਜਦੋਂ ਤੁਸੀਂ ਕਿਸੇ ਦੀ ਗੱਲ ਨੂੰ ਹਵਾ ਦਿੰਦੇ ਆ ਨਾ, ਤੁਹਾਡੇ ਘਰ ਦੇ ਵਿੱਚ ਹਨੇਰੀ ਆਉਂਦੀ ਆ। ਤਾਂ ਇਸ ਲਈ ਕਿਸੇ ਦੀ ਗੱਲ ਨੂੰ ਹਵਾ ਦੇਣੀ ਬੰਦ ਕਰੋ।
ਕਿਸੇ ਦਾ ਕਿਸੇ ਦਾ ਮਜ਼ਾਕ ਉਡਾਉਣਾ ਜਿਹੜਾ ਆ ਨਾ, ਉਹ ਬੰਦ ਕਰੋ। ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾਉਣਾ, ਕਿਸੇ ਦੇ ਕਿਸੇ ਦੀ ਬਿਮਾਰੀ ਦਾ ਮਜ਼ਾਕ ਉਡਾਉਣਾ, ਕਿਸੇ ਇਨਸਾਨ ਦੀਆਂ ਸਿਚੁਏਸ਼ਨਸ ਦਾ ਮਜ਼ਾਕ ਉਡਾਉਣਾ, ਇਹ ਸਭ ਚੀਜ਼ਾਂ ਕਰਨੀਆਂ ਬੰਦ ਕਰੋ। ਸਾਨੂੰ ਚਾਹੀਦਾ ਆ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਗਹਿਰਾਈ ਨਾਲ ਸਮਝੀਏ, ਔਰ ਜਦ ਕੋਈ ਜਾਣਾ ਤੁਹਾਡੇ ਕੋਲ ਆਵੇ ਤਾਂ ਪਲੀਜ਼ ਤੁਸੀਂ ਉਹਦੇ ਲਈ ਪ੍ਰਾਰਥਨਾ ਕਰੋ ਕਿ ਆਓ ਮਿਲ ਕੇ ਆਪਾਂ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰੀਏ ਕਿ ਪ੍ਰਭੂ ਤੁਹਾਡੇ ਹਾਲਾਤਾਂ ਨੂੰ ਬਦਲੇ। ਅਗਰ ਤੁਹਾਨੂੰ ਲੱਗਦਾ ਕਿ ਕਿਸੇ ਦਾ ਬੱਚਾ ਗਲਤ ਆ, ਤਾਂ ਬਜਾਏ ਇਹਦੇ ਕਿ ਗੁਆਂਢੀ ਦੇ ਕੋਲ ਵੀ ਉਹ ਗੱਲ ਕੀਤੀ ਜਾਵੇ, ਤੀਜੇ ਬੰਦੇ ਕੋਲ ਵੀ ਕੀਤੀ ਜਾਵੇ, ਚੌਥੇ ਬੰਦੇ ਕੋਲ ਵੀ ਉਹ ਗੱਲ ਕੀਤੀ ਜਾਵੇ, ਤਾਂ ਤੁਸੀਂ ਜ਼ਰੂਰ ਆ ਕਿ ਤੁਸੀਂ ਉਹਦੇ ਲਈ ਪ੍ਰਾਰਥਨਾ ਕਰੋ। ਗੱਲ ਨਾ ਕਰੋ ਦੋ ਚਾਰ ਪੰਜ ਬੰਦਿਆਂ ਕੋਲ, ਤੁਸੀਂ ਪ੍ਰਾਰਥਨਾ ਕਰੋ ਕਿ ਪ੍ਰਭੂ ਤੁਸੀਂ ਇਹਨੂੰ ਠੀਕ ਕਰੋ, ਪ੍ਰਭੂ ਤੁਸੀਂ ਇਹਦੇ ਉੱਤੇ ਕਿਰਪਾ ਕਰੋ। ਔਰ ਜਦੋਂ ਮੇਰੇ ਨਾਲ ਇਦਾਂ ਹੋਇਆ ਸੀ, ਮੈਂ ਮੈਂ ਇਹ ਗੱਲ ਪ੍ਰਭੂ ਦੇ ਅੱਗੇ ਰੱਖੀ ਸੀ ਕਿ ਪ੍ਰਭੂ ਜੀ, ਮੈਂ ਆਪਣੀ ਗਲਤੀ ਸਿਰਫ ਆਪਣੇ ਮਨ ਦੇ ਅੰਦਰ ਨਹੀਂ, ਮੈਂ ਇਹ ਗਲਤੀ ਪਬਲਿਕ ਦੇ ਸਾਹਮਣੇ ਮੰਨੂਗੀ। ਔਰ ਸਭ ਤੋਂ ਫਸਟ ਟਾਈਮ ਮੈਂ ਉਦੋਂ, ਅੱਜ ਤੋਂ ਕਹਿ ਲਓ ਕਿ ਕੋਈ ਛੇ ਸੱਤ ਸਾਲ ਪਹਿਲਾਂ, ਮੈਂ ਇੰਗਲੈਂਡ ਦੇ ਵਿੱਚ ਇਹ ਗਲਤੀ ਜਿਹੜੀ ਸੀ ਪਬਲਿਕ ਦੇ ਸਾਹਮਣੇ ਮੰਨੀ ਸੀਗੀ, ਆਲ ਨੇਸ਼ਨ ਚਰਚ ਦੇ ਅੰਦਰ, ਕਿ ਇਸ ਤਰੀਕੇ ਦੇ ਨਾਲ ਜਿਹੜਾ ਸੀ ਇਹ ਹੋਈ ਸੀ। ਔਰ ਮੈਨੂੰ ਜਿੱਥੇ ਜਿੱਥੇ ਵੀ ਫਿਰ ਚਾਂਸ ਲੱਗਾ, ਕੈਨੇਡਾ ਦੇ ਵਿੱਚ ਚਾਂਸ ਲੱਗਾ, ਮੈਂ ਕੈਨੇਡਾ ਦੇ ਵਿੱਚ, ਯੂ ਐਸ ਦੇ ਵਿੱਚ ਵੀ ਜਿੱਥੇ ਜਿੱਥੇ ਮੈਨੂੰ ਚਾਂਸ ਲੱਗਾ, ਔਰ ਅੱਜ ਫਿਰ ਤੋਂ ਮੇਰੇ ਮਨ ਦੇ ਅੰਦਰ ਆਇਆ ਕਿ ਮੈਂ ਤੁਹਾਡੇ ਨਾਲ ਆਪਣੀ ਗਲਤੀ ਜਿਹੜੀ ਆ ਉਹ ਦੱਸਾਂ ਕਿ ਕਿੱਦਾਂ ਸਾਡੇ ਉੱਤੇ ਕਸ਼ਟ ਆਉਂਦੇ ਆ। ਤਾਂ ਜ਼ਰੂਰੀ ਆ ਕਿ ਅਸੀਂ ਜਦੋਂ ਸਾਨੂੰ ਕੋਈ ਗਲਤੀ ਸਮਝ ਵਿੱਚ ਆ ਜਾਵੇ, ਜਦੋਂ ਆ ਜਾਵੇ, ਕਹਿੰਦੇ ਹੁੰਦੇ ਜਬ ਜਾਗੋ ਤਭੀ ਸਵੇਰਾ, ਤਾਂ ਜਦੋਂ ਹੀ ਸਾਨੂੰ ਸਮਝ ਵਿੱਚ ਆ ਗਈ ਉਦੋਂ ਹੀ ਰਿਪੈਂਟ ਕਰੋ ਕਿ ਅਸੀਂ ਉਸ ਗਲਤੀ ਦੀ ਸਜ਼ਾ ਹੋਰ ਨਾ ਭੋਗੀਏ, ਕਿਉਂਕਿ ਜਦ ਤੱਕ ਅਸੀਂ ਉਸ ਗਲਤੀ ਦੀ ਮਾਫੀ ਨਹੀਂ ਮੰਗ ਲਵਾਂਗੇ, ਉਨੀ ਦੇਰ ਤੱਕ ਉਹਦੀ ਸਜ਼ਾ ਦਾ ਪ੍ਰੋਸੈਸ ਚੱਲਦਾ ਰਹਿਣਾ। ਔਰ ਜਦੋਂ ਸਾਨੂੰ ਗਲਤੀ ਸਮਝ ਆ ਗਈ ਉਦੋਂ ਹੀ ਰਿਪੈਂਟ ਕਰ ਲਓ, ਔਰ ਕੀ ਹੋਏਗਾ ਕਿ ਉਹਦਾ ਪ੍ਰੋਸੈਸ ਜਿਹੜਾ ਹੈ ਸਜ਼ਾ ਵਾਲਾ ਉਹ ਖਤਮ ਹੋ ਹੋ ਕੇ ਕਿਰਪਾ ਵਾਲਾ ਜਿਹੜਾ ਹੈ ਉਹ ਤੁਹਾਡੇ ਉੱਤੇ ਸ਼ੁਰੂ ਹੋ ਜਾਏਗਾ। ਤਾਂ ਕਿਰਪਾ ਦਾ ਟਾਈਮ ਜਿਹੜਾ ਆ ਉਹ ਤੁਹਾਡੇ ਜੀਵਨ ਦੇ ਵਿੱਚ ਸਟਾਰਟ ਹੋ ਜਾਊਗਾ। ਸੋ ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਇਹ ਇਹ ਜਿਹੜੀ ਟੈਸਟੀਮਨੀ ਮੈਂ ਤੁਹਾਨੂੰ ਦਿੱਤੀ ਆ ਜਾਂ ਆਪਣੀ ਗਲਤੀ ਤੋਂ ਜੋ ਮੈਨੂੰ ਲੈਸਨ ਮਿਲਿਆ ਮੈਂ ਤੁਹਾਨੂੰ ਦੱਸਿਆ ਆ, ਤੁਸੀਂ ਜ਼ਰੂਰ ਆਪਣੀ ਲਾਈਫ ਦੇ ਵਿੱਚ ਇਸ ਚੀਜ਼ ਦੇ ਉੱਤੇ ਗੌਰ ਕਰੋਗੇ ਕਿ ਕਦੀ ਵੀ ਕਿਸੇ ਦੀ ਮਜਬੂਰੀ ਨੂੰ ਸਧਾਰਨ ਨਾ ਸਮਝੋ। ਕਿਸੇ ਲਈ ਦੰਦ ਦੀ ਦਰਦ ਹਾਸਾ ਹੋ ਸਕਦਾ ਹੈ ਕਿ ਲੈ ਦੰਦ ਦੁਖਦਾ ਆ ਤੇ ਮੂੰਹ ਬੰਨੀ ਫਿਰਦਾ ਆ, ਬੋਲਦਾ ਨਹੀਂ ਆ, ਕਿੱਦਾਂ ਪਿਆ। ਹੋ ਸਕਦਾ ਤੈਨੂੰ ਅਹਿਸਾਸ ਕਰਾਉਣ ਦੇ ਲਈ ਜਿੱਦਣ ਤੇਰਾ ਦੰਦ ਦੁਖੇ ਤਾਂ ਤੈਨੂੰ ਫੇਰ ਸਮਝ ਵਿੱਚ ਆਉਣੀ ਆ ਕਿ ਦੰਦ ਦੀ ਦਰਦ ਕੀ ਹੁੰਦੀ ਆ, ਤਾਂ ਤੂੰ ਮਜ਼ਾਕ ਨਾ ਉਡਾ। ਮੈਂ ਇਸ ਗੱਲ ਨੂੰ ਚੰਗੀ ਤਰ੍ਹਾਂ ਸਿੱਖਿਆ ਆ। ਬਹੁਤ ਮੈਨੂੰ ਲੋਕੀ ਕਹਿੰਦੇ ਕਿ ਤੁਸੀਂ ਬੜਾ ਤਵੱਜੋ ਦੇ ਕੇ ਲੋਕਾਂ ਨੂੰ ਸੁਣਦੇ ਆ, ਬੜੇ ਗੌਰ ਨਾਲ ਲੋਕਾਂ ਨੂੰ ਸੁਣਦੇ ਆ। ਮੈਂ ਮੈਂ ਅਣਸੁਣਿਆ ਕਰਨ ਦੀ ਸਜ਼ਾ ਮੈਨੂੰ ਮਿਲ ਚੁੱਕੀ ਆ।
ਕਿਸੇ ਨੂੰ ਅਣਸੁਣਿਆ ਕਰਨਾ, ਕਿਸੇ ਨੂੰ ਲਾਈਟਲੀ ਲੈਣਾ, ਮੈਂ ਉਸ ਸਜ਼ਾ ਨੂੰ ਭੋਗ ਲਿਆ ਆ ਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਹੋਰ ਉਸੇ ਚੀਜ਼ ਦੇ ਵਿੱਚ ਜਿਹੜਾ ਰਵਾਂ। ਡਾਕਟਰ ਡੀ ਜੀ ਐਸ ਦੀਨਾਕਰਨ ਜਿਹੜੇ ਸੀਗੇ, ਵੱਡੇ ਦੀਨਾਕਰਨ ਜੀ, ਪੌਲ ਦੀਨਾਕਰਨ ਜੀ ਤੋਂ ਜਿਹੜੇ ਉਹਨਾਂ ਦੇ ਫਾਦਰ ਸੀਗੇ, ਤਾਂ ਉਹ ਉਹ ਵੀ ਆਪਣੀ ਇੱਕ ਸਟੋਰੀ ਦੇ ਵਿੱਚ ਉਹ ਦੱਸਦੇ ਕਿ ਬਾਰ-ਬਾਰ ਉਹਨਾਂ ਦੇ ਉੱਤੇ ਕਿੰਨੇ ਕਸ਼ਟ ਆਉਂਦੇ ਸੀ, ਇੱਥੋਂ ਤੱਕ ਕਿ ਕਈ ਵਾਰੀ ਉਹਨਾਂ ਨੂੰ ਵੀਲ ਚੇਅਰਸ ਦੇ ਉੱਤੇ ਜਾਣਾ ਪਿਆ, ਕਈ ਕਈ ਸਰਜਰੀਜ਼ ਦੇ ਵਿੱਚੋਂ ਦੀ ਉਹਨਾਂ ਨੂੰ ਲੰਘਣਾ ਪਿਆ। ਤੇ ਉਹਦਾ ਕਾਰਨ ਕੀ ਸੀ ਕਿ ਪਰਮੇਸ਼ਵਰ ਉਹਨਾਂ ਨੂੰ ਪੇਨਸ ਦੇ ਵਿੱਚੋਂ ਦੀ ਲੈ ਕੇ ਜਾਂਦੇ ਸੀ, ਪ੍ਰੋਬਲਮਸ ਦੇ ਵਿੱਚੋਂ ਦੀ ਲੈ ਕੇ ਜਾਂਦੇ ਸੀ, ਸੋ that ਕਿ ਅਗਰ ਕੋਈ ਵੀਲ ਚੇਅਰ ਤੇ ਤੇ ਉਹਦਾ ਦੁੱਖ ਸਮਝ ਵਿੱਚ ਆ ਸਕੇ, ਅਗਰ ਕੋਈ ਕਿਸੇ ਦੀ ਕਿਡਨੀਜ਼ ਦੀ ਪ੍ਰੋਬਲਮ ਆ ਤਾਂ ਉਹਦਾ ਦਰਦ ਸਮਝ ਆ ਸਕੇ, ਕਿਸੇ ਦੇ ਕੋਈ ਗਰੀਬ ਆ ਤਾਂ ਗਰੀਬੀ ਦੇ ਵਿੱਚੋਂ, ਡਾਕਟਰ ਜੀ ਡੀ ਜੀ ਐਸ ਦੀਨਾਕਰਨ ਬਹੁਤ ਗਰੀਬੀ ਦੇ ਵਿੱਚੋਂ ਫੈਮਿਲੀ ਚੋਂ ਨਿਕਲੇ ਸੀਗੇ, ਤਾਂ ਉਹ ਤਾਂ ਸੁਸਾਈਡ ਹੀ ਕਰ ਲੈਣ ਲੱਗੇ ਸੀ, ਹਨਾ। ਤਾਂ ਉਹ ਸਭ ਚੀਜ਼ਾਂ ਦੇ ਬਾਰੇ ਚ ਉਹਨਾਂ ਨੇ ਬੜੇ ਹੀ ਸੋਹਣੇ ਤਰੀਕੇ ਨਾਲ ਸਮਝਾਇਆ ਕਿ ਕਈ ਵਾਰੀ ਸਾਨੂੰ ਪਰਮੇਸ਼ਵਰ ਉਸ ਪੇਨ ਦੇ ਵਿੱਚੋਂ ਦੀ ਲੈ ਕੇ ਜਾਂਦੇ ਆ, ਜੇ ਇਸ ਪੇਨ ਦੇ ਵਿੱਚੋਂ ਦੀ ਲੋਕਾਂ ਨੂੰ ਕੱਢਣ ਲਈ ਪਰਮੇਸ਼ਵਰ ਨੇ ਫਿਰ ਸਾਨੂੰ ਹੀ ਇਸਤੇਮਾਲ ਕਰਨਾ ਹੁੰਦਾ। ਤਾਂ ਮੈਥਸ ਜਿਹੜੇ ਟੀਚਰ ਨੇ ਆਪ ਮੈਥਸ ਕੀਤਾ ਹੈ ਨਾ, ਉਹੀ ਮੈਥਸ ਦੂਜੇ ਨੂੰ ਸਿਖਾ ਸਕਦਾ ਹੈ। ਜਿਹਨੇ ਆਪ ਸਾਇੰਸ ਪੜ੍ਹੀ ਆ ਨਾ, ਉਹੀ ਦੂਜੇ ਨੂੰ ਸਾਇੰਸ ਪੜ੍ਹਾ ਸਕਦਾ। ਜਿਹਨੇ ਸਾਇੰਸ ਪੜ੍ਹੀ ਨਹੀਂ, ਉਹ ਦੂਜੇ ਨੂੰ ਸਾਇੰਸ ਨਹੀਂ ਪੜ੍ਹਾ ਸਕਦਾ। ਜਿਹਨੂੰ ਆਪ ਨੂੰ ਅੰਗਰੇਜ਼ੀ ਨਹੀਂ ਆਉਂਦੀ, ਉਹ ਦੂਜੇ ਨੂੰ ਅੰਗਰੇਜ਼ੀ ਨਹੀਂ ਕਰਾ ਸਕਦਾ। ਤਾਂ ਸਾਨੂੰ ਸਾਡੇ ਤਜਰਬੇ ਸਾਨੂੰ ਸਿਖਾਉਂਦੇ ਆ, ਅਸੀਂ ਉਹਨਾਂ ਤਜਰਬਿਆਂ ਨੂੰ ਫਿਰ ਦੂਜਿਆਂ ਦੇ ਨਾਲ ਸ਼ੇਅਰ ਕਰਦੇ ਆ ਤੇ ਦੂਜਿਆਂ ਦੀ ਉਹ ਸਿੱਖਿਆ ਬਣ ਜਾਂਦੇ। ਔਰ ਅਸੀਂ ਜਦੋਂ ਉਹਨਾਂ ਤਜਰਬਿਆਂ ਚੋਂ ਨਿਕਲ ਕੇ ਜਿੱਤ ਪ੍ਰਾਪਤ ਕਰ ਲੈਂਦੇ ਤਾਂ ਅਸੀਂ ਉਹਦੇ ਅਧਿਆਪਕ ਬਣ ਜਾਂਦੇ। ਮਤਲਬ ਇੱਕ ਮੈਂ ਇੱਕ ਟਾਈਮ ਸੀ ਕਿ ਜਿਹੜਾ ਮੈਥਸ ਦਾ ਟੀਚਰ ਸੀ ਨਾ, ਉਹ ਮੈਥ ਦਾ ਸਟੂਡੈਂਟ ਸੀ, ਉਹ ਸਿੱਖ ਰਿਹਾ ਸੀ, ਪਰ ਜਿਸ ਦਿਨ ਇਮਤਿਹਾਨ ਆਇਆ, ਉਹ ਉਹਨੇ ਇਮਤਿਹਾਨ ਨੂੰ ਪਾਸ ਕੀਤਾ, ਰਾਈਟ? ਜਦੋਂ ਉਹਨੇ ਇਮਤਿਹਾਨ ਨੂੰ ਪਾਸ ਕੀਤਾ ਤਾਂ ਕੀ ਹੋਇਆ ਕਿ ਉਹ ਉਹਦਾ ਮਾਸਟਰ ਹੋ ਗਿਆ, ਉਹ ਉਹਦਾ ਟੀਚਰ ਬਣ ਗਿਆ ਉਸੇ ਚੀਜ਼ ਦਾ ਜਿਹਦਾ ਉਹ ਸਟੂਡੈਂਟ ਸੀ। ਔਰ ਸੇਮ ਤਰੀਕੇ ਦੇ ਨਾਲ ਸਾਡੀ ਲਾਈਫ ਦੇ ਵਿੱਚ ਆ, ਕਈ ਵਾਰੀ ਅਸੀਂ ਕਿਸੇ ਸਮੱਸਿਆ ਦੇ ਵਿੱਚ ਹੁੰਨੇ ਆ, ਅਸੀਂ ਉਸ ਸਮੱਸਿਆ ਦੇ ਵਿੱਚ ਸਿੱਖ ਰਹੇ ਹੁੰਨੇ ਆ, ਪਰ ਜਦੋਂ ਅਸੀਂ ਉਸ ਸਮੱਸਿਆ ਦੇ ਉੱਤੇ ਫਤਿਹ ਪਾ ਲੈਂਦੇ ਆ, ਅਸੀਂ ਬਹੁਤ ਸਾਰੇ ਦੂਜੇ ਲੋਕਾਂ ਨੂੰ ਸਿਖਾ ਸਕਦੇ ਆ ਜਾਂ ਦੱਸ ਸਕਦੇ ਆ ਇਸ ਸਮੱਸਿਆ ਚੋਂ ਨਿਕਲਣਾ ਕਿੱਦਾਂ ਹੈ। ਇਸ ਜਿਸ ਰਸਤੇ ਥਾਣੀ ਤੁਸੀਂ ਨਿਕਲ ਕੇ ਆਏ ਆ, ਅਗਰ ਤੁਹਾਡੇ ਦੇ ਤੁਹਾਡੇ ਪਿੱਛੋਂ ਕਿਸੇ ਨੇ ਉਸ ਰਸਤੇ ਥਾਣੀ ਜਾਣਾ ਤੇ ਤੁਸੀਂ ਉਹਦੇ ਲਈ ਇੱਕ ਗਾਈਡ ਬਣ ਸਕਦੇ, ਤੁਸੀਂ ਉਹਨੂੰ ਦੱਸ ਸਕਦੇ ਕਿ ਉਸ ਰਸਤੇ ਦੇ ਉੱਤੇ ਟੋਏ ਆ, ਤੁਸੀਂ ਦੱਸ ਸਕਦੇ ਕਿ ਉਸ ਰਸਤੇ ਦੇ ਉੱਤੇ ਸਮੱਸਿਆਵਾਂ ਆ। ਤੁਸੀਂ ਦੇਖੋ ਨਾ, ਸਾਡੇ ਜਿਹੜੇ ਡਿਵਾਈਨ ਟੀਚਰਸ ਹੋਏ ਆ, ਜੋ ਜਿਨ੍ਹਾਂ ਨੂੰ ਅਸੀਂ ਆਪਣੇ ਗੁਰੂ ਮੰਨਦੇ ਆ, ਜਾਂ ਆਪਾਂ ਦੇਖੋ ਆਪਾਂ ਪ੍ਰਭੂ ਯਿਸੂ ਮਸੀਹ ਜੀ ਦੀ ਗੱਲ ਕਰਦੇ ਆ, ਆਪਾਂ ਪੌਲੁਸ ਹੋਣਾ ਦੀ ਗੱਲ ਕਰਦੇ ਆ, ਤਾਂ ਅਸੀਂ ਉਹ ਕੀ ਸਿੱਖਦੇ ਉਹਨਾਂ ਦੀ ਲਾਈਫ ਚੋਂ? ਉਹ ਦੱਸਦੇ ਆ ਕਿ ਇਹ ਜਿਹੜਾ ਰਾਹ ਆ ਨਾ, ਇਹ ਭੀੜਾ ਰਾਹ ਆ, ਇਹ ਕਸ਼ਟਦਾਇਕ ਰਾਹ ਆ, ਇਹਦੇ ਉੱਤੇ ਸਮੱਸਿਆ ਆਉਂਦੀਆਂ, ਇਹਦੇ ਉੱਤੇ ਤੁਹਾਨੂੰ ਲੋਕਾਂ ਦਾ ਜਿਹੜਾ ਆ ਵਿਰੋਧ ਮਿਲੂਗਾ, ਇਹਦੇ ਉੱਤੇ ਤੁਹਾਨੂੰ ਲੋਕਾਂ ਨੇ ਐਪਰੀਸ਼ੀਏਟ ਨਹੀਂ ਕਰਨਾ, ਤੁਹਾਨੂੰ ਲੋਕੀ ਡਿਸਅਪੁਆਇੰਟ ਕਰਨਗੇ, ਹੋ ਸਕਦਾ ਤੁਸੀਂ ਫੜਾਏ ਜਾਓ, ਹੋ ਸਕਦਾ ਤੁਸੀਂ ਕੋਰਟਸ ਦੇ ਵਿੱਚ ਪੇਸ਼ ਕੀਤੇ ਜਾਓ। ਮਤਲਬ ਉਹ ਸਾਨੂੰ ਬਹੁਤ ਸਾਰੀਆਂ ਪ੍ਰੋਬਲਮਸ ਦੇ ਬਾਰੇ ਚ ਦੱਸਦੇ ਆ ਔਰ ਉਹ ਕਹਿੰਦੇ ਆ ਕਿ ਧਰਮੀ ਉੱਤੇ ਬਹੁਤ ਮੁਸੀਬਤਾਂ ਪੈਂਦੀਆਂ, ਤਾਂ ਉਹ ਸਾਨੂੰ ਦੱਸ ਰਹੇ ਆ।
ਕਿ ਇਸ ਇਹ ਰਾਹ ਕਿੱਦਾਂ ਦਾ ਆ। ਜੇ ਜੇ ਤੁਸੀਂ ਸਪਿਰਚੁਅਲੀ ਰਾਹ ਤੇ ਜਾਣਾ ਆ ਤਾਂ ਸਪਿਰਚੁਅਲੀ ਰਾਹ ਜਿਹੜਾ ਆ ਉਹ ਕਿੱਦਾਂ ਦਾ ਆ, ਤਾਂ ਉਹ ਸਾਨੂੰ ਗਾਈਡ ਕਰਦੇ ਆ। ਉਹ ਗਾਈਡ ਕਿੱਦਾਂ ਬਣ ਗਏ? ਕਿਉਂਕਿ ਉਹ ਉਸ ਰਾਹ ਨੂੰ ਕਵਰ ਕਰਕੇ ਆਏ ਆ, ਉਸ ਰਾਹ ਦੇ ਉੱਤੋਂ ਚੱਲ ਕੇ ਆਏ ਆ। ਤੇ ਜਦੋਂ ਉਹ ਉਸ ਰਾਹ ਤੋਂ ਨਿਕਲ ਕੇ ਆਏ, ਉਹਨਾਂ ਨੂੰ ਪਤਾ ਆ ਉਹ ਰਾਹ ਭੀੜਾ ਆ, ਉਹਨਾਂ ਦੇ ਨਾਲ ਉਹ ਸਾਰੀਆਂ ਪ੍ਰੋਬਲਮਸ ਉਹਨਾਂ ਨੇ ਫੇਸ ਕੀਤੀਆਂ ਆ, ਔਰ ਉਹ ਬਾਕੀ ਜਿਹੜੇ ਪਿੱਛੇ ਆਉਣ ਵਾਲੇ ਆ ਨਾ, ਉਹਨਾਂ ਨੂੰ ਉਹ ਉਪਦੇਸ਼ ਦੇ ਰਹੇ ਆ, ਉਹਨਾਂ ਨੂੰ ਉਹ ਦੱਸ ਰਹੇ ਆ ਕਿ ਏਦਾਂ ਏਦਾਂ ਜਿਹੜਾ ਆ ਹੁੰਦਾ ਹੈ। ਤੇ ਅਸੀਂ ਉਹਨਾਂ ਦੀ ਲਾਈਫ ਤੋਂ ਅਸੀਂ ਸਿੱਖਦੇ ਆ, ਔਰ ਜਿਹੜੇ ਤਜਰਬੇ ਸਾਡੇ ਜੀਵਨ ਵਿੱਚ ਹੁੰਦੇ ਆ ਉਹ ਅਸੀਂ ਆਪਣੇ ਬੱਚਿਆਂ ਨੂੰ ਸ਼ੇਅਰ ਕਰਦੇ ਆ। ਆਪਾਂ ਨਿਆਣਿਆਂ ਨੂੰ, ਮਤਲਬ ਮੋਸਟਲੀ ਲੋਕੀ ਕਹਿੰਦੇ ਨਾ ਕਿ ਐਵੇਂ ਹੀ ਜਿਹਨੂੰ ਤੁਸੀਂ ਜਾਣਦੇ ਨਹੀਂ ਆ ਹਨਾ, ਉਹਦੇ ਕੋਲ ਨਹੀਂ ਖਲੋਣਾ। ਇਟ ਮੀਨ ਕਿਤੇ ਨਾ ਕਿਤੇ ਕੋਈ ਐਕਸਪੀਰੀਅੰਸ ਕਿਸੇ ਦਾ ਹੋਇਆ ਆ ਜਿੱਥੋਂ ਇਹ ਗੱਲ ਬਣੀ। ਆਪਾਂ ਉਹਨਾਂ ਨੂੰ ਕਹਿੰਦੇ ਕਿ ਫਲਾਨਾ ਬੰਦਾ ਜਿਹੜਾ ਹੈ ਉਹ ਚੰਗਾ ਨਹੀਂ ਆ, ਤਾਂ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਹੈ ਉਹ ਕਹਿੰਦੇ ਕਿ ਤੁਸੀਂ ਫਲਾਨੇ ਕੋਲ ਨਹੀਂ ਜਾਣਾ, ਉਹ ਚੰਗਾ ਨਹੀਂ ਆ। ਉਹ ਬੱਚੇ ਦੇ ਨਾਲ ਤੇ ਉਹਦੀ ਕੋਈ ਲੜਾਈ ਨਹੀਂ ਹੋਈ, ਪਰ ਅਸੀਂ ਆਪਣਾ ਤਜਰਬਾ ਹੀ ਬੱਚੇ ਨੂੰ ਦੇ ਰਹੇ ਕਿਉਂਕਿ ਉਹ ਸਾਡੇ ਨਾਲ ਚੰਗਾ ਨਹੀਂ ਰਿਹਾ ਜਾਂ ਸਾਡੇ ਹਿਸਾਬ ਨਾਲ ਚੰਗਾ ਨਹੀਂ ਸੀ, ਤੇ ਅਸੀਂ ਆਪਣੇ ਬੱਚਿਆਂ ਨੂੰ ਗਾਈਡ ਕਰਦੇ ਹਾਂ ਕਿ ਉਹ ਚੰਗਾ ਨਹੀਂ ਆ। ਤਾਂ ਐਕਚੁਅਲ ਦੇ ਵਿੱਚ ਅਸੀਂ ਆਪਣੇ ਹੀ ਤਜਰਬੇ ਜਿਹੜੇ ਆ ਨਾ, ਲਾਈਫ ਜਿਹੜੀ ਆ ਉਹ ਬੈਸਟ ਟੀਚਰ ਆ, ਉਹ ਸਾਨੂੰ ਸਿਖਾਉਂਦੀ ਆ। ਬਸ ਸਾਡੀਆਂ ਸਾਡਾ ਜਿਹੜਾ ਦਿਮਾਗ ਆ ਉਹ ਸਮਝਣ ਵਾਲਾ ਹੋਣਾ ਚਾਹੀਦਾ ਤੇ ਅਸੀਂ ਇੱਕ ਚੰਗੇ ਸਟੂਡੈਂਟ ਹੋਣੇ ਚਾਹੀਦੇ ਆ। ਅਗਰ ਅਸੀਂ ਇੱਕ ਚੰਗੇ ਸਟੂਡੈਂਟ ਆ, ਅਗਰ ਅਸੀਂ ਇੱਕ ਚੰਗੇ ਵਿਦਿਆਰਥੀ ਆ, ਸਿੱਖਣਾ ਚਾਹੁੰਦੇ ਆ, ਤਾਂ ਸਾਡੀ ਜ਼ਿੰਦਗੀ ਦੇ ਤਜਰਬੇ ਹੀ ਸਾਨੂੰ ਬਹੁਤ ਕੁਝ ਸਿਖਾ ਜਾਂਦੇ ਆ। ਸਾਡੀ ਜ਼ਿੰਦਗੀ ਦੇ ਤਜਰਬੇ ਹੀ ਜਿਹੜੇ ਆ ਨਾ, ਉਹ ਸਾਡਾ ਗੁਰੂ ਬਣ ਜਾਂਦੇ ਆ, ਸਾਡੇ ਟੀਚਰ ਬਣ ਜਾਂਦੇ ਆ। ਅਸੀਂ ਆਪਣੀ ਹੀ ਜ਼ਿੰਦਗੀ ਦੇ ਤਜਰਬਿਆਂ ਤੋਂ ਬਹੁਤ ਕੁਝ ਸਿੱਖਦੇ ਆ। ਪਰ ਕੁਝ ਲੋਕੀ ਆ ਕਿ ਉਹ ਹਮੇਸ਼ਾ ਦੂਜੇ ਦੀ ਜ਼ਿੰਦਗੀ ਦੇ ਵਿੱਚ ਕਿੰਤੂ ਪਰੰਤੂ ਕਰਨ ਵਿੱਚ ਲੱਗੇ ਰਹਿੰਦੇ ਆ, ਪਰ ਉਹ ਆਪਣੀ ਜ਼ਿੰਦਗੀ ਤੇ ਗੌਰ ਹੀ ਨਹੀਂ ਕਰਦੇ ਕਿ ਅਗਰ ਮੈਂ ਗਰੀਬ ਆ ਤੇ ਮੈਂ ਕਿਉਂ ਗਰੀਬ ਆ, ਅਗਰ ਮੇਰੇ ਜੀਵਨ ਵਿੱਚ ਦੁੱਖ ਆ ਤੇ ਮੈਂ ਕਿਉਂ ਦੁਖੀ ਆ, ਅਗਰ ਮੈਂ ਨਾ ਕਾਮਯਾਬ ਆ ਤੇ ਮੈਂ ਕਿਉਂ ਨਾ ਕਾਮਯਾਬ ਆ। ਇਹ ਸਮਝਣ ਦੀ ਜਗ੍ਹਾ ਤੇ ਉਹ ਸਾਰਾ ਦਾ ਸਾਰਾ ਧਿਆਨ ਉਹਨਾਂ ਦਾ ਦੂਜੇ ਦੇ ਜੀਵਨ ਦੇ ਵਿੱਚ ਆ। ਇਹ ਅਗਰ ਤਕੜਾ ਹੋ ਗਿਆ ਆ ਤੇ ਪੱਕਾ ਇਹਨੇ ਜਿਹੜਾ ਆ ਕਿਸੇ ਦੇ ਪੈਸੇ ਹੜੱਪੇ ਹੋਣਗੇ, ਕਿਸੇ ਦੇ ਪੈਸੇ ਤੇ ਤਕੜਾ ਹੋ ਗਿਆ, ਅਗਰ ਇਹ ਖੁਸ਼ ਆ ਤੇ ਕਿਸੇ ਦਾ ਗਲਾ ਘੁੱਟ ਕੇ ਖੁਸ਼ ਆ। ਨਹੀਂ, ਤੂੰ ਆਪਣੇ ਜੀਵਨ ਤੇ ਗੌਰ ਕਰ। ਸਾਨੂੰ ਜ਼ਰੂਰਤ ਹੈ ਅਸੀਂ ਆਪਣੇ ਜੀਵਨ ਤੇ ਗੌਰ ਕਰੀਏ। ਤੈਨੂੰ ਅਗਰ ਕੋਈ ਜਣਾ ਗਰੀਬ ਆ, ਤੈਨੂੰ ਉਹਦੀ ਗਰੀਬੀ ਦੇ ਨਾਲ ਕੁਛ ਨਹੀਂ ਮਿਲਣਾ, ਤੈਨੂੰ ਉਹਦੀ ਅਮੀਰੀ ਦੇ ਨਾਲ ਕੁਛ ਨਹੀਂ ਮਿਲਣਾ, ਤੈਨੂੰ ਤੇ ਤੇਰੀ ਲਾਈਫ ਦੇ ਵਿੱਚੋਂ ਤੂੰ ਕੁਛ ਜੋ ਵੀ ਆ ਨਾ ਉਹ ਮਿਲਣਾ ਆ। ਔਰ ਦੂਜੀ ਗੱਲ, ਬੈਕ ਟੂ ਪੁਆਇੰਟ, ਅਸੀਂ ਗੱਲ ਕਰ ਰਹੇ ਸੀ ਚਿੰਤਾ ਦੀ। ਤਾਂ ਚਿੰਤਾ ਅਸੀਂ ਕਿਹੜੀ ਚੀਜ਼ ਦੀ ਕਰਦੇ ਆ? ਚਿੰਤਾ ਅਸੀਂ ਕਰਦੇ ਆ ਕਿ ਮੇਰੇ ਕੋਲੇ ਆਹ ਚੀਜ਼ ਸੀ, ਮਤਲਬ ਚਿੰਤਾ ਆ ਕਿ ਮੇਰੇ ਕੋਲੇ ਸੋਨੇ ਦੀ ਚੇਨੀ ਸੀਗੀ, ਮੇਰੀ ਚੇਨੀ ਗਵਾਚ ਗਈ। ਮੇਰੀ ਚੀਜ਼ ਕਦੀ ਕੋਈ ਗਵਾਚਦੀ ਨਹੀਂ, ਮੈਂ ਸਵਰਗਦੂਤਾਂ ਨੂੰ ਡਿਊਟੀ ਦਿੱਤੀ ਹੈ ਕਿ ਹਮੇਸ਼ਾ ਲੱਭ ਕੇ ਰੱਖਣੀ ਆ। ਸੋ ਮੈਂ ਇਹਨਾਂ ਵਰਡਸ ਨੂੰ ਕੈਂਸਲ ਕਰਦੀ ਹਾਂ, ਬਸ ਮੈਂ ਐਗਜ਼ਾਮਪਲ ਦੇ ਲਈ ਯੂਜ਼ ਕਰ ਰਹੀ ਹਾਂ। ਤਾਂ ਕੀ ਹੁੰਦਾ ਕਿ ਸਾਡੀ ਕੋਈ ਚੀਜ਼ ਗਵਾਚ ਗਈ, ਸਾਨੂੰ ਉਹਦੀ ਚਿੰਤਾ ਹੋ ਜਾਂਦੀ ਆ ਕਿ ਇਹ ਚੀਜ਼ ਜਿਹੜੀ ਆ ਮੇਰੀ ਗਵਾਚ ਗਈ। ਫਿਰ ਉਹ ਚੀਜ਼ ਅਸੀਂ ਬਹੁਤ ਜ਼ਿਆਦਾ ਜਿਹੜਾ ਆ ਉਹਦੇ ਬਾਰੇ ਸੋਚਦੇ ਰਹਿੰਦੇ ਆ।
ਦੇਖੋ, ਅਗਰ ਤੁਸੀਂ ਚਿੰਤਾ ਚੋਂ ਨਿਕਲਣਾ ਹੈ ਨਾ, ਆਜੋ ਆਪਾਂ ਅਯੂਬ ਦੇ ਕੋਲ ਚੱਲਦੇ ਹਾਂ। ਅਯੂਬ ਕਿਆ ਖੂਬ ਵਿਅਕਤੀ ਆ ਅਯੂਬ। ਅਯੂਬ ਇੱਕ ਅਧਿਆਏ, ਜ਼ਬੂਰਾਂ ਤੋਂ ਪਹਿਲਾਂ ਕਿਤਾਬ ਆ ਅਯੂਬ ਦੀ, ਅਯੂਬ ਇੱਕ ਤੇ ਉਹਦੀ ਇੱਕੀ ਨੰਬਰ ਪੰਕਤੀ ਦੇ ਵਿੱਚ ਆਪਾਂ ਆਉਂਦੇ ਹਾਂ। ਔਰ ਇਹ ਅਗਰ ਤੁਸੀਂ ਮਤਲਬ ਵਾਕਿਆ ਹੀ ਤੁਸੀਂ ਹੋਰ ਹੋਰ ਚਲੋ ਛੱਡੋ, ਫਿਰ ਗੱਲ ਕਰਾਂਗੇ। ਐਕਚੁਅਲ ਦੇ ਵਿੱਚ ਪਹਿਲਾਂ ਅਯੂਬ ਤੇ ਉਹਦੀ ਇੱਕੀ ਨੰਬਰ ਆਇਤ ਜਿਹੜੀ ਆ ਨਾ, ਇਹ ਬਹੁਤ ਸਾਰੇ ਧਰਮ ਸ਼ਾਸਤਰਾਂ ਦੇ ਨਾਲ ਮੇਲ ਖਾਂਦੀ, ਉਹਨਾਂ ਦੀ ਸਿੱਖਿਆ ਦੇ ਨਾਲ ਮੇਲ ਖਾਂਦੀ ਹੈ। ਔਰ ਇੱਥੋਂ ਸਾਨੂੰ ਪਤਾ ਲੱਗਦਾ ਕਿ ਪਰਮੇਸ਼ਵਰ ਇੱਕ ਆ ਔਰ ਉਹਨੇ ਜਿਹੜੀਆਂ ਟੀਚਿੰਗਸ ਆ ਨਾ, ਉਹ ਵੱਖ-ਵੱਖ ਥਾਵਾਂ ਤੇ ਆਪਣੀਆਂ ਟੀਚਿੰਗਸ ਦਿੱਤੀਆਂ ਹੋਈਆਂ ਆ। ਬਸ ਸਾਨੂੰ ਕਈ ਵਾਰੀ ਲੱਗਦਾ ਕਿ ਨਹੀਂ, ਮੈਂ ਹੀ ਠੀਕ ਆ। ਤਾਂ ਆਓ ਅਸੀਂ ਇੱਥੇ ਦੇਖਦੇ ਹਾਂ, ਅਯੂਬ ਦੇ ਬਾਰੇ ਵਿੱਚ ਦੇਖਾਂਗੇ। ਅਯੂਬ ਦੀ ਲਾਈਫ ਦੇ ਵਿੱਚ ਉਹ ਬਹੁਤ ਬਲੈਸਡ ਸੀਗਾ, ਬਹੁਤ ਹੀ ਬਰਕਤ ਪਾਇਆ ਹੋਇਆ ਇਨਸਾਨ ਸੀ, ਬਹੁਤ ਭੇਡਾਂ ਬੱਕਰੀਆਂ ਸਾਰੀਆਂ ਚੀਜ਼ਾਂ, ਉਸ ਵੇਲੇ ਦਾ ਅਸਲੀ ਧਨ ਇਹੀ ਚੀਜ਼ਾਂ ਹੁੰਦੀਆਂ ਸੀ।